ਦੇਖੋ, ਗੱਲ ਇੱਦਾਂ ਕਿ ਜੋ ਵੀ ਅੱਜ ਕੱਲ੍ਹ ਦੇ ਨਿਊਜ਼ ਚੈਨਲ ਹੈ, ਉਹ ਸਾਨੂੰ ਉਹ ਚੀਜ਼ਾਂ ਨਹੀਂ ਦਿਖਾ ਰਹੇ ਜੋ ਸਾਨੂੰ ਦੇਖਣੀਆਂ ਚਾਹੀਦੀਆਂ। ਉਹ ਸਾਨੂੰ ਐਕਚੁਅਲੀ ਉਹਨਾਂ ਚੀਜ਼ਾਂ ਤੋਂ ਕਾਫੀ ਦੂਰ ਡਿਸਟਰੈਕਟ ਕਰਕੇ ਰੱਖਦੇ ਆ ਕਿ ਸਾਨੂੰ ਕੁਝ ਐਸੀਆਂ ਚੀਜ਼ਾਂ ਵਿਖਾਉਣਗੇ ਜਿਹਦੇ ਨਾਲ ਬੰਦਾ ਮਤਲਬ ਇੱਕ ਤਰ੍ਹਾਂ ਦਾ ਉਹਨੂੰ ਲਾਲਚ ਜਿਹਾ ਦਿੱਤਾ ਜਾਂਦਾ ਵਾ ਬੰਦੇ ਦੇ ਉਹਨੂੰ ਮੈਂਟਲੀ ਉਹਨੂੰ ਉਹ ਚੀਜ਼ ਦਿਖਾਈ ਜਾਂਦੀ ਹੈ ਕਿ ਉਹ ਇੱਕ ਕਾਈਂਡ ਆਫ ਵਿਊ ਲਸਟ ਹੁੰਦੀ ਜਿਹਨੂੰ ਉਹ ਦੇਖਣ ਚੱਲ ਜਾਂਦਾ ਕਿ ਦੇਖਦਾ ਫਿਰ ਕੀ ਹੁੰਦਾ। ਇਹਦੇ ਨਾਲ ਹੁੰਦਾ ਕਿ ਉਸ ਨਿਊਜ਼ ਚੈਨਲ ਦੇ ਵਿਊਜ਼ ਵੱਧਦੇ। ਜਦੋਂ ਵਿਊਜ਼ ਵੱਧਦੇ ਆ, ਫਿਰ ਉਹਦੇ ਇਰਦ ਗਿਰਦ ਜਿਹੜੇ ਐਕਚੁਅਲ ਨਿਊਜ਼ ਚੈਨਲਸ ਹੋਰ ਵੀ ਹੋਣਗੇ, ਉਹ ਵੀ ਉਹਨੂੰ ਦੇਖ ਕੇ ਸੇਮ ਤਰ੍ਹਾਂ ਦਾ ਹੀ ਕੰਮ ਕਰਨ ਦਾ ਤਰੀਕਾ ਅਪਣਾ ਲੈਂਦੇ ਆ। ਪਰ ਜਿਹੜਾ ਅਸਲੀ ਇਸ਼ੂ ਰੇਜ਼ ਕਰਨਾ ਹੁੰਦਾ ਜਾਂ ਮੁੱਦਾ ਉਠਾਉਣਾ ਹੁੰਦਾ, ਉਸ ਮੁੱਦੇ ਨੂੰ ਤੇ ਉਹ ਕਿਤੇ ਵੀ ਉਹਦੇ ਲਾਗੇ ਛਾਗੇ ਵੀ ਖੜ੍ਹਦੇ ਨਹੀਂ ਆ। ਇੱਕ ਐਸਾ ਮੁੱਦਾ ਚੁੱਕ ਲੈਂਦੇ ਜਿਹੜਾ ਕਿ ਸੋਸ਼ਲ ਮੀਡੀਆ ਤੋਂ ਹੀ ਉਹ ਉਠਾ ਕੇ, ਤੁਸੀਂ ਵੀ ਅਕਸਰ ਦੇਖਿਆ ਹੋਣਾ, ਕੋਈ ਕ੍ਰਾਈਮ ਦੀਆਂ ਨਿਊਜ਼ ਚੱਕ ਲਈਆਂ, ਡਰੱਗਸ ਦੀ ਨਿਊਜ਼ ਚੱਕ ਲਈ, ਕੋਈ ਵੀ ਡਰੱਗ ਡੀਲਰ ਆ 100 ਗ੍ਰਾਮ ਨਾਲ ਫੜਿਆ ਗਿਆ, ਇੱਦਾਂ ਕਰਕੇ ਕਿ ਇਹ ਵੇਚਦਾ ਫੜਿਆ ਗਿਆ, ਉਹਦਾ ਘਰ ਢਾਹ ਤਾ, ਠੀਕ ਆ। ਇਸ ਤਰ੍ਹਾਂ ਦੀਆਂ ਨਿਊਜ਼ ਨੂੰ ਪਬਲਿਕਲੀ ਉਹ ਪਬਲਿਸ਼ ਕਰਾਉਂਦੇ ਆ, ਜਿਹਦੇ ਨਾਲ ਹੋਰ ਵਿਊਜ਼, ਹੋਰ ਉਸ ਚੈਨਲ ਦੇ ਸਬਸਕ੍ਰਾਈਬਰਸ ਗੇਨ ਹੁੰਦੇ ਆ। ਜਾਂ ਫਿਰ ਜਦੋਂ ਕਿ ਤੁਸੀਂ ਐਕਚੁਅਲ ਨਿਊਜ਼ ਚੈਨਲਸ ਨੂੰ ਦੇਖੋਗੇ ਨਾ, ਜਿਹੜੇ TV ਦੇ ਉੱਤੇ ਵਰਕ ਕਰਦੇ, ਉਹ ਚੈਨਲ ਵੀ ਸੇਮ ਤਰ੍ਹਾਂ ਦਾ ਹੀ ਪ੍ਰੋਪੋਗੈਂਡਾ ਚਲਾਉਂਦੇ ਆ ਕਿ ਜਿਹੜੀਆਂ ਨਿਊਜ਼ ਹੁੰਦੀਆਂ ਕੁਝ ਇਸ ਟਾਈਪ ਦੀਆਂ, ਜਿਹੜੀਆਂ ਸੋਸ਼ਲ ਮੀਡੀਆ 'ਤੇ ਬੜੀਆਂ ਐਕਟਿਵ ਹੁੰਦੀਆਂ, ਉਹ ਸੇਮ ਟਾਈਪ ਦੀਆਂ ਨਿਊਜ਼ ਹੀ ਉਹ ਆਪਣੇ TV ਦੇ ਉੱਤੇ ਵੀ ਸ਼ੋਅ ਕਰਨੀਆਂ ਸ਼ੁਰੂ ਕਰ ਦਿੰਦੇ ਆ ਕਿ ਇਹ 100 ਖਬਰਾਂ, ਇਹ ਧੜਾ ਧੜ ਚੱਲ ਰਹੀਆਂ ਖਬਰਾਂ, ਬਹੁਤ ਸਾਰੀਆਂ ਇੱਦਾਂ ਦਾ ਕੂੜ ਪ੍ਰਚਾਰ ਕਰਦੇ ਜਿਹੜਾ ਉਹ। ਐਜ਼ ਏ ਯੂਜ਼ਰ ਤੁਸੀਂ ਵੀ ਇਸ ਚੀਜ਼ ਤੋਂ ਵਾਕਫ ਜੇ ਕਿ ਜੋ ਮੈਂ ਕਹਿ ਰਿਹਾ ਹਾਂ ਜਾਂ ਤੁਸੀਂ ਜੋ ਸੋਚ ਰਹੇ ਹੋ ਉਹ ਚੀਜ਼ ਸੱਚ ਆ, ਪਰ ਤੁਹਾਡੇ ਕੋਲ ਉਸ ਚੀਜ਼ ਤੋਂ ਛੱਡਿਆ ਕਿਉਂ ਨਹੀਂ ਜਾਂਦਾ? ਇਹ ਵੀ ਤਾਂ ਇੱਕ ਤਰ੍ਹਾਂ ਦਾ ਜਿਵੇਂ ਬੰਦਾ ਆਦੀ ਹੋ ਜਾਂਦਾ ਨਾ ਕਿਸੇ ਵੀ ਚੀਜ਼ ਨੂੰ ਲੈ ਕੇ, ਕੋਈ ਵੀ ਚੀਜ਼ ਹੋਵੇ, ਚਾਹੇ ਉਹ ਡਰੱਗ ਹੋਵੇ, ਚਾਹੇ ਉਹ ਕੋਈ ਚੀਜ਼ ਵੇਖਣ ਹੋਵੇ, ਇਸੇ ਤਰ੍ਹਾਂ ਇੱਕ ਇਹ ਵੀ ਇੱਕ ਤਰ੍ਹਾਂ ਦੀ ਐਡਿਕਸ਼ਨ ਹੋ ਜਾਂਦੀ ਹੈ ਬੰਦੇ ਨੂੰ ਕਿ ਉਹਨੂੰ ਲਤ ਲੱਗ ਜਾਂਦੀ ਕਿ ਉਹ ਇੱਦਾਂ ਦੀਆਂ ਚੀਜ਼ਾਂ ਨੂੰ ਦੇਖਦਾ। ਫਿਰ ਜਦੋਂ ਇੱਦਾਂ ਦੀਆਂ ਚੀਜ਼ਾਂ ਦੇਖਦਾ, ਫਿਰ ਉਹਦਾ ਐਕਚੁਅਲ ਜਿਹੜਾ ਫੋਨ ਯੂਜ਼ ਕਰਦਾ ਜਾਂ ਫਿਰ ਜਿਹੜਾ ਉਹ ਵਿਊ ਕਰਦਾ, ਫਿਰ ਉਹਦਾ ਮਾਇੰਡ ਸਿਰਫ ਉਹਨਾਂ ਚੀਜ਼ਾਂ ਨੂੰ ਹੀ ਸਰਚ ਕਰਦਾ। ਜਿਹੋ ਜਿਹਾ ਦੇਖੋਗੇ ਵੈਸਾ ਤੁਸੀਂ ਬਣਦੇ ਜਾਓਗੇ, ਉੱਦਾਂ ਦੀ ਤੁਹਾਡੀ ਥਿੰਕਿੰਗ ਹੋ ਜਾਂਦੀ, ਉਹੋ ਜਿਹੇ ਤੁਹਾਡੇ ਵਰਡਸ ਹੋ ਜਾਂਦੇ ਆ, ਸੋਚਣ ਦਾ ਤਰੀਕਾ ਉੱਦਾਂ ਦਾ ਹੋ ਜਾਂਦਾ, ਚੀਜ਼ਾਂ ਨੂੰ ਤੁਸੀਂ ਫਰੋਲਦੇ ਵੀ ਉਸੇ ਤਰੀਕੇ ਦੇ ਨਾਲ, ਉਸੇ ਤਰ੍ਹਾਂ ਦਾ ਤੁਹਾਡਾ ਸਰਾਊਂਡਿੰਗ ਬਣ ਜਾਂਦਾ। ਪਰ ਜਿਹੜਾ ਨਿਊਜ਼ ਮੀਡੀਆ ਹੁੰਦਾ ਉਹ ਫਿਰ ਕੀ ਕਰਦਾ? ਉਹ ਆਪਣੇ 'ਤੇ ਬਲੇਮ ਲੈਣ ਦੀ ਬਜਾਏ ਉਹ ਯੂਜ਼ਰ 'ਤੇ ਬਲੇਮ ਕਰਦਾ ਕਿ ਸਾਨੂੰ ਉਹੀ ਹੀ ਦਿਖਾਉਣਾ ਪੈਂਦਾ ਹੈ ਜੋ ਕਿ ਯੂਜ਼ਰ ਦੇਖਣਾ ਚਾਹੁੰਦਾ ਹੈ। ਪਰ ਇਸ ਤਰ੍ਹਾਂ ਨਹੀਂ ਹੁੰਦਾ। ਅਕਸਰ ਤੁਸੀਂ ਸੁਣਿਆ ਹੋਣਾ ਕਿ ਬੋਲਿਆ ਜਾਂਦਾ ਕਿ ਜਦੋਂ ਉਹਦੀ ਡਿਮਾਂਡ ਵੱਧ ਗਈ ਤਾਂ ਉਹਦੀ ਸਪਲਾਈ ਵੀ ਫਿਰ ਵੱਧ ਜਾਂਦੀ ਆ, ਪਰ ਇੱਦਾਂ ਨਹੀਂ ਹੁੰਦਾ। ਅਕਸਰ 'ਚ ਮਤਲਬ ਅਸਲ ਦੇ ਵਿੱਚ ਪਹਿਲਾਂ ਉਸ ਦੀ ਡਿਮਾਂਡ ਨੂੰ ਵੱਧ ਤੋਂ ਵੱਧ ਬਣਾਇਆ ਜਾਂਦਾ, ਫਿਰ ਉਹਦੀ ਸਪਲਾਈ ਕੀਤੀ ਜਾਂਦੀ। ਮਤਲਬ ਪਹਿਲਾਂ ਉਹਦੀ ਡਿਮਾਂਡ ਹੀ ਕ੍ਰੀਏਟ ਕੀਤੀ ਜਾਂਦੀ ਹੈ ਮਾਰਕੀਟ 'ਚ, ਸਪਲਾਈ ਫਿਰ ਕੀਤੀ ਜਾਂਦੀ ਆ। ਬਟ ਇਹਨੂੰ ਉਲਟਾ ਲਿਆ ਜਾਂਦਾ, ਜਸਟ ਕਿ ਉਹ ਆਪਣੇ ਆਪ ਨੂੰ ਅਕਿਊਜ਼ ਨਾ ਬਣਨ, ਉਹ ਵਿਕਟਮ ਰਹਿਣਾ ਚਾਹੁੰਦੇ ਆ। ਪਰ ਜਿਹੜਾ ਮੇਨ ਗੱਲ ਹੈ ਕਿ ਜਿਹੜਾ ਮੇਨ ਮੁੱਦਾ ਹੁੰਦਾ ਵਾ ਨਾ ਕਿ ਨਿਊਜ਼ ਮੀਡੀਆ ਚੈਨਲਸ ਦਾ, ਇਹਨਾਂ ਦਾ ਮੇਨ ਕੰਮ ਕੀ ਹੁੰਦਾ, ਇਹਨਾਂ ਨੇ ਕਿਹੜੀਆਂ ਖਬਰਾਂ ਦਿਖਾਉਣੀਆਂ ਹੁੰਦੀਆਂ ਕਿ ਜਿਹੜੀਆਂ ਗਵਰਨਮੈਂਟ ਦੇ ਕੀ ਸਕੀਮਸ ਚੱਲ ਰਹੀਆਂ ਵਾ, ਉਹਨਾਂ ਦੇ ਜਿਹੜੀਆਂ ਆਲਰੇਡੀ ਸਕੀਮਸ ਸ਼ੁਰੂ ਹੋ ਗਈਆਂ ਸੀ ਉਹਨਾਂ ਦੇ ਉੱਤੇ ਕੀ ਪ੍ਰੋਗਰੈਸ ਆ, ਇੰਡੀਆ ਦਾ ਸਟਾਰਟਅਪਸ ਉੱਤੇ ਰੀਅਲ ਪ੍ਰੋਬਲਮਸ ਕੀ ਆ, ਯੂਥ ਅਗਰ ਅਨਇੰਪਲੋਇਡ ਆ ਉਸ ਨੂੰ ਇੰਪਲੋਏ ਕਿੱਦਾਂ ਕੀਤਾ ਜਾਊਗਾ, ਕੋਈ ਕਿਤੇ ਨਿਊ ਤਰ੍ਹਾਂ ਦੇ ਮਤਲਬ ਪੋਲੀਟੀਕਲਸ ਜਾਂ ਫਿਰ ਕੋਈ ਵੀ ਲਾ ਲਓ ਕਿ ਕੋਰਸਸ ਚਾਲੂ ਹੋ ਰਿਹਾ, ਉਹਨਾਂ ਨੂੰ ਪਬਲਿਸ਼ ਕੀਤਾ ਜਾਂਦਾ ਵਾ। ਇਹ ਕੰਮ ਹੁੰਦਾ ਨਿਊਜ਼ ਚੈਨਲਸ ਦਾ। ਫਿਰ ਕਿਤੇ ਵੀ ਕੋਈ ਇਨਵਾਇਰਮੈਂਟ ਨੂੰ ਰਿਲੇਟਡ ਲੈ ਕੇ ਕੋਈ ਚੱਲ ਰਹੀ ਆ, ਜਿਵੇਂ ਕੋਈ ਕਲਾਈਮੇਟ ਕ੍ਰਾਈਸਿਸ ਚੱਲ ਰਿਹਾ, ਉਹਨਾਂ ਉੱਤੇ ਆਪਣੀ ਪ੍ਰਤੀਕਿਰਿਆ ਲੈਣੀ, ਫਿਰ ਜੋ ਐਕਚੁਅਲ ਬੰਦੇ ਹੁੰਦੇ ਆ ਜੋ ਪੋਲੀਟੀਕਲ ਜਾਂ ਪੋਲੀਟਿਕਸ ਅੰਦਰ ਬੈਠੇ ਹੁੰਦੇ ਆ ਜਾਂ ਫਿਰ ਪਬਲਿਕ ਦੇ ਨਾਲ ਡਿਬੇਟ ਕੀਤੀ ਜਾਂਦੀ ਹੈ ਇਸ ਮੁੱਦੇ ਦੇ ਉੱਤੇ। ਹੋਰ ਵੀ ਬਹੁਤ ਸਾਰੀਆਂ ਹੁੰਦੀਆਂ, ਜਿਵੇਂ ਸਿੱਖਿਆ ਦੀ ਹਾਲਤ ਕੀ ਆ, ਸਰਕਾਰੀ ਸਕੂਲਾਂ ਦੇ ਵਿੱਚ ਕੀ ਚੱਲ ਰਿਹਾ, ਸ਼ਹਿਰੀ ਸਕੂਲਾਂ ਦੇ ਵਿੱਚ ਕੀ ਫਰਕ ਹੈਗਾ ਵਾ, ਕਿਸਾਨਾਂ ਦੇ ਪਿੰਡਾਂ ਦੀ ਅਸਲ 'ਚ ਹਕੀਕਤ ਕੀ ਆ, MSP ਕੀ ਆ, ਪਾਣੀ ਦੀ ਕਮੀ, ਬਿਜਲੀ ਦੀ ਸਮੱਸਿਆ, ਫਿਰ ਬੇਰੁਜ਼ਗਾਰੀ ਦੀ ਮੈਂ ਜਿਵੇਂ ਗੱਲ ਕੀਤੀ ਪਹਿਲਾਂ ਹੀ, ਫਿਰ ਉਸ ਤੋਂ ਬਾਅਦ ਹੀ ਇਨਵਾਇਰਮੈਂਟ ਜਾਂ ਫਿਰ ਵਾਤਾਵਰਨ ਦਾ ਕੀ ਸੰਕਟ ਆ ਰਿਹਾ ਵਾ, ਸਰਕਾਰੀ ਸਕੀਮਾਂ ਕੀ ਆ, ਪੱਤਰਕਾਰਾਂ ਦੀ ਆਜ਼ਾਦੀ ਹੋ ਗਈ, ਜਾਂ ਫਿਰ ਨੌਕਰੀ ਦੇ ਵਿੱਚ ਬੈਠੇ ਜਿਹੜੇ ਆਪਣੇ ਧਰਨੇ ਲਾ ਰਹੇ ਹੁੰਦੇ ਆ ਉਹਨਾਂ ਦੇ ਬਾਰੇ ਕਿੰਨਾ ਕੁ ਦਿਖਾਇਆ ਜਾਂਦਾ, ਉਹਨਾਂ ਦੇ ਬਾਰੇ ਸਿਰਫ ਉਹੀ ਚੀਜ਼ ਦਿਖਾਈ ਜਾਂਦੀ ਜਿੱਦਾਂ ਅਗੇਨ ਕਿ ਉੱਥੋਂ ਕਿਸੇ ਨੂੰ ਕੁੱਟ ਪੈ ਲਈ, ਡੰਡਾ ਮਾਰਤਾ ਕਿਸੇ ਨੇ, ਇੱਦਾਂ ਦੀ ਚੀਜ਼ਾਂ ਦੇ ਬਾਰੇ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ।
ਰਿਜ਼ਰਵ ਜਾਤੀਆਂ ਬਾਰੇ ਜਾਂ ਉਹਨਾਂ ਦੀ ਕੌਮਾਂ ਦੀ, ਉਹਨਾਂ ਦੀ ਕੀ ਕਹਿੰਦੇ ਹੁੰਦੇ ਆ ਕਿ ਉਹਨਾਂ ਦੇ ਜੋ ਰਾਈਟਸ ਹੁੰਦੇ ਉਹਨਾਂ ਬਾਰੇ ਗੱਲ ਕਰਨਾ। ਮਤਲਬ ਅਸਲ ਅਸਲ ਤਾਂ ਜੋ ਪਬਲਿਕ ਦੇ ਕੋਲੋਂ ਸੁਝਾਅ ਲਏ ਜਾਣ ਕਿ ਇਹਨਾਂ ਚੀਜ਼ਾਂ ਨੂੰ ਆਪਾਂ ਕਿੱਦਾਂ ਠੱਲ ਪਾ ਸਕਦੇ ਹਾਂ, ਕਿੱਦਾਂ ਇਹਨਾਂ ਚੀਜ਼ਾਂ ਨੂੰ ਓਵਰਕਮ ਕੀਤਾ ਜਾ ਸਕਦਾ, ਇੰਪਲੋਇਮੈਂਟ ਜਾਂ ਸਕਿੱਲ ਡਿਵੈਲਪਮੈਂਟ ਕੋਰਸਸ ਨੂੰ ਕੀਤਾ ਜਾਊਗਾ, ਕਿੱਦਾਂ ਵੂਮਨ ਨੂੰ ਇੰਪਾਵਰ ਕੀਤਾ ਜਾਂਦਾ, ਇਸੇ ਤਰ੍ਹਾਂ ਅਨਇੰਪਲੋਇਡ ਰੇਟ ਨੂੰ ਕਿੱਦਾਂ ਡਿਕਰੀਜ਼ ਕੀਤਾ ਜਾਂਦਾ। ਜਿਹੜੇ ਅਕਸਰ ਜਿਹੜੇ ਤੁਸੀਂ ਦੇਖੇ ਹੋਗੇ ਗਿਗ ਗਿਗ ਵਰਕਰਸ ਕਹਿ ਦਿੰਦੇ ਆ ਜਿਹਨਾਂ ਨੂੰ, ਜਿਹੜੇ ਫਰੀਲਾਂਸਿੰਗ ਕਰਦੇ ਆ, ਡਰਾਈਵਰਸ ਹੁੰਦੇ ਆ, ਡਿਲੀਵਰੀ ਕਰਦੇ, ਇਹਨਾਂ ਸਾਰਿਆਂ ਨੂੰ ਕਹਿੰਦਾ ਇਹਨਾਂ ਦਾ ਕੀ ਰਹਿਣ ਸਹਿਣ ਹੈ, ਇਹਨਾਂ ਦੇ ਲਈ ਗਵਰਨਮੈਂਟ ਕੀ ਕਰ ਰਹੀ ਹੈ ਜਾਂ ਇਹਨਾਂ ਦੇ ਲਈ ਪਬਲਿਕ ਕਿੱਦਾਂ ਇਫੈਕਟਿਵ ਹੋ ਰਹੀ ਹੈ, ਉਹ ਸਾਰੀਆਂ ਚੀਜ਼ਾਂ ਨੂੰ। ਫਿਰ ਐਗਰੀਕਲਚਰ ਦੇ ਵਿੱਚ ਕੀ ਚੱਲ ਰਿਹਾ, ਹੈਲਥ ਡਿਪਾਰਟਮੈਂਟ ਜਾਂ ਪਬਲਿਕ ਹੈਲਥ ਦੇ ਲਈ ਕੀ ਆਇਆ ਵਾ, ਨਿਊ ਤਰ੍ਹਾਂ ਦੀਆਂ ਕਿਹੜੀਆਂ ਚੀਜ਼ਾਂ ਜਿਨ੍ਹਾਂ ਨੂੰ ਆਪਾਂ ਰਿਐਕਟ ਕਰਨਾ ਹੈਗਾ, ਜਾਂ ਫਿਰ ਏਅਰ ਪੋਲੂਸ਼ਨ, ਵਾਟਰ ਪੋਲੂਸ਼ਨ 'ਚ ਕੀ ਚੱਲ ਰਿਹਾ ਜਿਹਦੇ ਨਾਲ ਮਤਲਬ more and more number of problems create ਹੁੰਦੀਆਂ ਵਾ। ਐਜੂਕੇਸ਼ਨ ਦੇ ਵਿੱਚ ਕੀ ਕਿਹੜੀ ਇੰਪਰੂਵਮੈਂਟ ਆ ਰਹੀ ਆ, ਕੀ ਉਹਦੇ ਵਿੱਚ ਜ਼ਿਆਦਾ ਟੀਚਰਸ ਦੀ ਲੋੜ ਆ, ਕਿਤੇ ਕਿੰਨੀ ਹਾਇਰਿੰਗ ਦੀ ਲੋੜ ਆ, ਕਿੱਥੇ ਟੀਚਰ ਭਰਤੀ ਕੀਤੇ ਜਾਣਗੇ, ਕਿੱਥੇ ਕਿਹੜੇ ਏਰੀਆ 'ਚ ਜ਼ਿਆਦਾ ਇੰਪਰੂਵ ਕਰ ਰਹੇ ਨੇ ਬੱਚੇ ਐਜੂਕੇਸ਼ਨ ਨੂੰ ਲੈ ਕੇ, ਕਿੱਥੇ ਉਹਨਾਂ ਨੂੰ ਮਤਲਬ ਕਰਨਾ ਚਾਹੀਦਾ, ਗਵਰਨਮੈਂਟ ਦੀਆਂ ਕੀ ਪਾਲਿਸੀਆਂ ਵਾ ਉਹਨਾਂ ਨੂੰ ਲੈ ਕੇ ਹੋ ਗਿਆ। ਫਿਰ ਇੱਦਾਂ ਹੀ ਬਾਕੀ ਸਾਰੀਆਂ ਜਿਵੇਂ ਯੂਥ। ਹੁਣ ਇੱਥੇ ਗੱਲ ਇਹ ਹੁੰਦੀ ਕਿ ਸਾਨੂੰ ਸੋਚਣਾ ਪਵੇਗਾ, ਸਾਨੂੰ ਸੱਚੀ ਖਬਰ ਚਾਹੀਦੀ ਜਾਂ ਫਿਰ ਦਿਲ ਦਹਿਲਾਉਣ ਵਾਲੀਆਂ ਮਤਲਬ ਅਣਚਾਹੀਆਂ ਖਬਰਾਂ ਚਾਹੀਦੀਆਂ। ਮੀਡੀਆ ਨੂੰ ਜਾਗਰੂਕਤਾ ਪੈਦਾ ਕਰਨੀ ਚਾਹੀਦੀ ਹੈ, ਨਾ ਕਿ ਸਿਰਫ TRP ਖੇਡਣੀ ਚਾਹੀਦੀ ਹੈ। ਤੁਸੀਂ ਵੀ ਆਪਣੀ ਆਵਾਜ਼ ਬੁਲੰਦ ਕਰੋ, ਜਿਹੜੇ ਚੈਨਲ ਸੱਚੀ ਪੱਤਰਕਾਰਤਾ ਕਰਦੇ ਹਨ ਉਹਨਾਂ ਨੂੰ ਸਹਿਯੋਗ ਦਿਆ ਕਰੋ। ਅਤੇ ਜੇ ਤੁਹਾਨੂੰ ਕੀ ਲੱਗਦਾ ਕਿ ਆਹ ਵਾਲੇ ਚੈਨਲ ਹੈ ਇੰਡੀਵਿਜੂਅਲੀ ਐਕਚੁਅਲੀ ਵਰਕ ਕਰ ਰਿਹਾ ਪੰਜਾਬ ਦੇ ਵਿੱਚ, ਤੁਸੀਂ ਉਹਨਾਂ ਨੂੰ ਕਮੈਂਟ ਕਰਕੇ ਮੈਨੂੰ ਦੱਸ ਸਕਦੇ ਹੋ ਤਾਂ ਜੋ ਮੈਂ ਵੀ ਅੱਗੇ ਫਰਦਰ। ਇਸ ਤੋਂ ਇਲਾਵਾ ਅੱਖ ਤੁਹਾਡੀ, ਕੰਨ ਤੁਹਾਡੇ, ਸਮਾਂ ਤੁਹਾਡਾ, ਦੇਖਣਾ ਤੁਸੀਂ ਆ, ਪਰ ਮੈਂ ਚਾਹੁੰਦਾ ਕਿ ਅਗਰ ਅਸੀਂ ਪੰਜਾਬ 'ਚ ਰਹਿੰਦੇ ਹਾਂ ਤਾਂ as a state wise person ਹੋਣ ਦੇ ਨਾਤੇ ਸਾਡਾ ਇਹ ਫਰਜ਼ ਬਣਦਾ ਕਿ ਸਾਡਾ ਪੰਜਾਬ ਸੂਬਾ ਅਲੱਗ ਰਹੇ ਅਤੇ ਖੁਸ਼ਹਾਲ।